ਗਹਿਰੀ ਪਿੰਡ ਆ, اوتھے ਮੇਰੇ ਤਾਏ ਦੇ ਪੁੱਤ ਦੇ ਨਾਨਕੇ ਆ। ਮੇਰਾ ਮਾਮਾ ਹੁਣੇ ਮਰਿਆ, ਉਹਦੇ ਨਾਲ ਵੀ ਗੱਲਾਂ ਹੁੰਦੀਆਂ ਰਹੀਆਂ। ਉਹ ਆਂਹਦਾ ਸੱਚੀ ਗੱਲ, ਇੱਕ ਭੋਰਾ ਵੀ ਝੂਠ ਨਹੀਂ। ਮੈਂ ਤੈਨੂੰ ਸਾਰੀ ਸਟੋਰੀ ਸੁਣਾ ਦੇਣਾ। ਅੱਛਾ। ਇਹ ਜਿਹੜੇ ਰਿਕਾਰਡਾਂ ਰਕੂਟਾਂ ਵਾਲੇ ਤਾਂ ਪੁੱਠ ਸਿੱਧੇ ਕਰੀ ਜਾਂਦੇ ਆ। ਉੱਥੋਂ ਦਾ ਚਤਰ ਸਿੰਘ ਜ਼ਿਮੀਂਦਾਰ ਸੀ। ਅੱਛਾ ਜੀ। ਉਹਦੇ ਦੋ ਮੁੰਡੇ ਸੀ, ਵੱਡਾ ਨਰੈਣਾ ਤੇ ਛੋਟਾ ਸੁੱਚਾ। ਉਹਨਾਂ ਨੂੰ ਨਾਨਕ ਢੇਰੀ ਮਿਲ ਗਈ। ਉਹ ਸਮਾਨ ਨਾਨਕ ਢੇਰੀ ਤੇ ਜਾ ਵੜੇ। ਸਮਾਂ ਉਦੋਂ ਲੜਾਈ ਡਾਂਗ ਸੋਟੀ ਦੀ ਹੁੰਦੀ ਸੀ, ਤਕੜੇ ਬੰਦੇ ਤੋਂ ਸਾਰਾ ਪਿੰਡ ਡਰਦਾ ਸੀ। ਇੱਕ ਕੋਲੇ ਬਰਛਾ, ਸਾਰੇ ਪਿੰਡ ਨੇ ਆਖਣਾ ਭੱਲਾ ਇਹਦੇ ਕੋਲੇ। ਤੇ ਉੱਥੇ ਭਾਈ ਘੁੱਕਰ ਘੁੱਕਰ ਸੀ। ਅੱਛਾ। ਮੱਲ ਬਹੁਤ ਨਰੋਆ, ਸਾਰਾ ਪਿੰਡ ਡਰਦਾ ਸੀ। ਉਹ ਇਉਂ ਕਹਿੰਦਾ ਸੀ ਵੀ ਇੱਕ ਡਾਂਗ ਨਹੀਂ ਮੇਰੀ ਬੰਦਾ ਝੱਲਦਾ। ਜਦੋਂ ਇਹ ਜਾ ਕੇ ਉੱਥੇ ਵਾਹੀ ਲੱਗੇ ਕਰਨ, ਨਰੈਣਾ ਵਿਆਹਿਆ ਵਿਆ। ਅੱਛਾ। ਸੁੱਚੇ ਦੀ ਭਰਜਾਈ ਸੀ ਜਿਹੜੀ ਬਾਹਲੀ ਸੁਨੱਖੀ, ਬੀਰੋ ਉਹਦਾ ਨਾਂ। ਇੱਕ ਮੁੰਡਾ ਕੋਲੇ ਸੀਗਾ ਉਹਦੇ। ਤੇ ਇਹਨੇ ਦੇਖਿਆ ਜਦੋਂ ਵੀ ਆਹ ਜਿਹੜੇ ਆਏ ਆ ਯਾਰ, ਤੇ ਇਹ ਭੂਆ ਦੇ ਮੁੰਡੇ ਆ, ਤੇ ਇਹਦਾ ਮੁੰਡਾ ਬੜਾ ਨਰੋਆ। ਤੇ ਨਰੈਣੇ ਨੂੰ ਕਹਿੰਦਾ, "ਯਾਰ, ਜੇ ਤੂੰ ਮੇਰੇ ਨਾਲ ਸੁੱਚੇ ਨੂੰ ਜ਼ੋਰ ਕਰਨ ਲਾ ਦੇ।" ਉਹ ਮੱਲ ਕਹਿੰਦਾ, ਉਹ ਆਂਹਦਾ ਮੈਂ ਕਹਿ ਦੇਣਾ। ਜਦੋਂ ਜ਼ੋਰ ਕਰਨ ਲੱਗ ਗਿਆ, ਉਹਨੇ ਨਰੈਣੇ ਨੇ ਪੂਰੀ ਖੁਰਾਕ ਚੱਕ ਤੀ ਸੁੱਚੇ ਨੂੰ। ਸੁੱਚਾ ਅੱਗੇ ਬਹੁਤ ਨਰੋਆ ਸੀ, ਸੁੱਚਾ ਉਹਨੂੰ ਜ਼ੋਰ 'ਚ ਨੱਪਣ ਲੱਗ ਗਿਆ, ਜਾਣੀ ਉੱਤੋਂ ਦੀ ਪੈਣ ਲੱਗ ਗਿਆ। ਤੀਜਾ ਸੀ ਭਾਗ, ਇਹਨਾਂ ਨਾਲ ਰਲ ਗਿਆ, ਜਿਵੇਂ ਆਹ ਤੁਰਿਆ ਫਿਰਦਾ ਮੇਰਾ ਯਾਰ ਬਣਿਆ।
ਠੀਕ ਹੈ।
ਉਹ ਭਾਗ ਸੀ ਜਿਹੜਾ, ਭਾਗ ਕਿਤੇ ਸੁੱਚੇ ਦੇ ਨਾਲ ਸੁੱਚੇ ਕੇ ਘਰੇ ਆ ਗਿਆ। ਉਹਨੇ ਦੇਖੀ ਜਦੋਂ ਬੀਰੋ ਸੁਨੱਖੀ ਬਾਹਲੀ, ਉਹਨੇ ਜਾ ਕੇ ਮੱਲ ਨੂੰ ਦੱਸਤਾ। ਆਂਹਦਾ, "ਮੱਲਾ, ਤੈਨੂੰ ਕੀ ਗੱਲ ਦੱਸਾਂ, ਜਿਹੜੀ ਸੁੱਚੇ ਦੀ ਭਰਜਾਈ ਆ ਤਾਂ ਪਰੀ ਆ, ਪਰੀ ਤੇਰੇ ਲਾਇਕ ਆ।" ਉਹਨੂੰ ਹੁਣ ਡਰ ਨਹੀਂ ਸੀ ਕਿਸੇ ਦਾ, ਹੰਕਾਰ ਸੀ ਜ਼ੋਰ ਦਾ। ਉਹ ਕਹਿੰਦਾ, "ਇਉਂ ਕਰ, ਜਾ ਮੇਰਾ ਨਾਂ ਲੈ ਦੇ ਉਹਨੂੰ ਵੀ ਯਾਦ ਕਰਦਾ ਉਹ।" ਉਹ ਆਂਹਦਾ, "ਯਾਰ, ਗਲ ਕਿਵੇਂ ਪਊਗਾ ਨਾ, ਮੈਂ ਜ਼ਿੰਮੇਵਾਰ ਹਾਂ।" ਉਹ ਜਦੋਂ ਘਰੇ ਗਿਆ, ਘਰੇ ਕੋਈ ਹੈ ਨਾ, ਤੇ ਉਹਨੂੰ ਕਹਿੰਦਾ ਵੀ ਭਾਬੀ, ਤੈਨੂੰ ਨਾ ਘੁੱਕਰ ਘੁੱਕਰ ਮੱਲ ਆ ਇੱਥੋਂ ਦਾ, ਆਹ ਧੋ ਕੇ ਜੇ ਲਿਆਈਂ ਪੁੱਤ, ਇਹ ਵਿੱਚੇ ਹੀ ਭਰਿਆ ਜਾਊ। ਆਹੋ। ਤੇ ਆਂਹਦਾ ਬਈ ਤੈਨੂੰ ਯਾਦ ਕਰਦਾ। ਉਹ ਕਹਿੰਦਾ ਬਈ ਤੈਨੂੰ ਭਲਵਾਨ ਯਾਦ ਕਰਦਾ। ਉਹ ਆਂਹਦੀ ਵੀ ਠੀਕ ਆ, ਯਾਦ ਕਰਦਾ, ਮੈਂ ਖੁਸ਼ ਹਾਂ, ਮੈਂ ਦੇਖਿਆ ਵੀ ਆ, ਮੈਂ ਸੁਣਦੀ ਵੀ ਆ, ਪਰ ਜਿਹੜਾ ਸਾਡਾ ਸੁੱਚਾ ਨਾ, ਸੁੱਚਾ ਸਾਡਾ ਜ਼ਹਿਰ ਆ ਗੰਦਲ ਦੀ, ਗੰਦਲ ਜ਼ਹਿਰ। ਜੇ ਉਹਨੂੰ ਪਤਾ ਲੱਗ ਗਿਆ, ਨਾਲੇ ਉਹਨੂੰ ਮਾਰ ਦੂੰ, ਨਾਲੇ ਮਾਰ ਦੂੰ ਮੈਨੂੰ। ਤੇ ਅਜੇ ਸੀ 18, 19 ਸਾਲ ਦਾ, 18 ਸਾਲ ਦਾ ਸੁੱਚਾ। ਹਾਂ, ਸੁੱਚਾ, ਹਾਂ। ਤੇ ਇਹ ਮੱਲ ਵੀ ਚੜ੍ਹਦੀ ਵਸਤੋਂ ਸੀ।
ਉਹਨੇ ਜਾ ਕੇ ਉਵੇਂ ਉਹਨੂੰ ਦੱਸਤਾ ਵੀ ਮੱਲਾ ਉਹ ਤਿਆਰ ਆ ਤੇਰੇ ਆਉਣ ਨੂੰ, ਵੀ ਸੁੱਚੇ ਤੋਂ ਡਰਦੀ ਆ। ਉਹਨੇ ਫਿਰ ਸੁਨੇਹਾ ਭੇਜਿਆ ਉਹਨੂੰ, ਆਂਹਦਾ ਜਾ ਕੇ ਸੁਨੇਹਾ ਦੇ ਦੇ ਬਈ ਮੈਂ ਦਾਰੂ ਪਿਆ ਕੇ ਲਿਆਊਂ ਸੁੱਚੇ ਨੂੰ ਘਰੇ। ਮੈਂ ਕਹੂੰਗਾ ਵੀ ਰੋਟੀ ਲਾਹ ਦੇ, ਵੀ ਸੁੱਚਾ ਕਹੂੰ ਰੋਟੀ ਲਵਾ, ਸੁੱਚੇ ਨੂੰ ਕਹੂੰ। ਸੁੱਚਾ ਉਹਨੂੰ ਰੋਟੀ ਨੂੰ ਕਹੂੰ, ਉਹ ਰੋਟੀ ਨਾ ਲਾਹ ਕੇ ਦੇਵੇ, ਮੈਂ ਸੁੱਚੇ ਨੂੰ ਚੱਕੂੰ, ਚੱਕ ਕੇ ਤੇ ਫਿਰੋਜ਼ਪੁਰ ਭਰਤੀ ਕਰਾ ਆਊਂ।
ਠੀਕ ਹੈ।
ਅੰਗਰੇਜ਼ਾਂ ਦਾ ਰਾਜ ਸੀ, 3-3, 4-4 ਸਾਲ ਮੁੜਦੇ ਨਹੀਂ ਸੀ ਉਦੋਂ। ਚੱਲ ਬਈ ਉਹ ਜਦੋਂ ਕਿਤੇ ਆਥਣੇ ਜ਼ੋਰ ਕੀਤਾ ਉਹਨਾਂ ਨੇ, ਕਰਕੇ ਜ਼ੋਰ, ਆਂਹਦਾ ਚੱਲ ਓਏ ਸੁੱਚਾ, ਅੱਜ ਦਾਰੂ ਨਾ ਪੀਈਏ ਯਾਰ। ਉਹ ਆਂਹਦਾ ਚੱਲ ਲੈ ਲੈਣੇ, ਬੋਤਲ ਲੈ ਲਈ ਆਂਹਦੇ ਵਿਸਕੀ ਦੀ। ਪੀ ਕੇ ਤੇ ਸੁੱਚੇ ਕੇ ਘਰੇ ਆ ਗਏ। ਸੁੱਚੇ ਨੂੰ ਕਹਿੰਦਾ, ਕਹਿ ਦੇ ਆਵਦੀ ਭਰਜਾਈ ਨੂੰ ਵੀ ਰੋਟੀਆਂ ਲਾਹ ਦੂ ਮੇਰੀਆਂ ਵੀ ਇੱਥੇ ਚਾਰ। ਉਹ ਆਂਹਦਾ ਭਾਬੀ ਰੋਟੀਆਂ ਲਾਹ ਲਈ ਮੱਲ ਦੀਆਂ, ਇਹ ਵੀ ਇੱਥੇ ਖਾਊ। ਹੁਣ ਉਹਦੀ ਤਾਂ ਗੱਲ ਮਿਲੀ ਵੀ ਸੀ। ਉਹ ਕਹਿੰਦੀ ਜੇ ਰੋਟੀਆਂ ਪਕਾਉਣੀਆਂ ਤੇ ਸਤੌਲ ਨੂੰ ਲੈ ਕੇ ਬਹਿ ਜਾਣਾ, ਮੈਂ ਤੇਰਾ ਕੋਈ ਨਹੀਂ ਲੈਣੀਆਂ ਤੇ ਵਿਆਹ ਕਰਾ ਲਾ। ਮਾਰੀਆਂ ਚਾਰ ਕੁ ਤਰਕਾਂ ਜਿਹੀਆਂ ਤੇ ਘੁੱਕਰ ਆਂਹਦਾ ਚੱਲੀਏ ਯਾਰ, ਉੱਧਰ ਖਾਵਾਂਗੇ। ਲਿਆ ਕੇ ਉਹਨੂੰ ਚੱਕਤਾ ਪੂਰਾ, ਆਂਹਦਾ ਯਾਰ ਇਹੋ ਜਿਹੀ ਭਰਜਾਈ ਤੇਰੀ ਭੈਣ, ਰੋਟੀ ਨਹੀਂ ਲਾਹ ਕੇ ਦਿੱਤੀ। ਚੱਲ ਇੱਥੇ ਕੀ ਕਰਨਾ, ਆਪਾਂ ਫੌਜ 'ਚ ਭਰਤੀ ਹੋਈਏ। ਫਿਰੋਜ਼ਪੁਰ ਜਾ ਵੜੇ। ਫਿਰੋਜ਼ਪੁਰ ਡਾਕਟਰ ਨੂੰ ਜਾ ਕੇ ਦੱਸਿਆ ਵੀ ਜਵਾਨ ਆਏ ਆ ਦੋ ਤੇ ਭਰਤੀ ਹੋਣ। ਤੇ ਉਦੋਂ ਦੱਸਿਆ ਵੀ ਸਾਈਕਲ ਉਦੋਂ ਆਏ ਸੀ, ਅਫਸਰਾਂ ਕੋਲੇ ਸੀ। ਅੱਛਾ। ਸਾਈਕਲ, ਡਾਕਟਰ ਸਾਈਕਲ ਤੇ ਆਏ ਨੇ ਡਾਕਟਰੀ ਕਰਨ। 5 ਇੰਚ ਤਾਂ ਸੁੱਚੇ ਦੀ ਛਾਤੀ ਵਧੀ ਸੀ ਤੇ 3 ਸੇਰ 4 ਸੇਰ ਭਾਰ ਵਧਿਆ ਸੀ, ਕਾਠ ਵਧਿਆ ਸੀ। ਦੋਨੇ ਭਰਤੀ ਰੱਖ ਲਏ। ਰੱਖੇ ਵੀ ਜਦੋਂ ਭਜਾਏ, ਇਹਦੇ ਘੁੱਕਰ ਦੇ ਢਿੱਡ 'ਚ ਬੇਈਮਾਨੀ ਸੀ, ਜਾਣ ਕੇ ਲੰਗ ਲੱਗ ਗਿਆ ਮਾਰਨ। ਉਹਦਾ ਨਾਂ ਕੱਟਤਾ ਵੀ ਇਹ ਕਾਬਲ ਨਹੀਂ, ਸੁੱਚਾ ਰੱਖ ਲਿਆ। ਚੱਲ ਉੱਥੇ ਦਾਰੂ ਦੂਰੂ ਪੀਤੀ, ਰਾਤ ਕੱਟੀ, ਆਂਹਦੇ ਭਰਾਵਾ ਆਪਣੇ ਵਿਛੋੜੇ ਪੈ ਗਏ, ਇਕੱਠੇ ਰਹਿੰਦੇ, ਰੋਜ਼ ਜ਼ੋਰ ਕਰਦੇ ਸੀ। ਚੱਲ ਠੀਕ ਆ। ਉੱਥੋਂ ਸਿੱਧਾ ਹੀ ਘੁੱਕਰ ਘਰੇ ਆ ਗਿਆ। ਘਰੇ ਆ ਕੇ ਤਾਂ ਉਹਨੇ ਫੜ ਕੇ ਬਾਹੋਂ, ਭਾਂਡੇ ਮਾਂਜਦੀ ਸੀ ਤੇ ਮੰਜੇ ਤੇ ਬੁਹਾ ਲਈ। ਹੁਣ ਬੰਦਾ ਕਦੋਂ ਜਰਦਾ ਦੇਖ ਕੇ, ਨਰੈਣਾ ਪੱਠੇ ਪਾਉਂਦਾ ਫਿਰਦਾ ਸੀ। ਜਦੋਂ ਨਰੈਣਾ ਬੋਲਣ ਲੱਗਿਆ, ਡਾਂਗ ਚੱਕ ਲਈ ਸਹੁਰੇ ਨੇ। ਤਿੰਨ ਚਾਰ ਮਾਰੀਆਂ, ਲਟਾ ਤਾ ਵਿਚਾਰਾ। ਲਟਾਇਆ, ਫਿਰ ਗੱਲ ਬਾਹਲੀਆਂ ਚੋਂ ਕੀ ਕਰਾਉਣਾ ਤੇ ਸਿੱਧਾ ਘਰੇ ਆਉਣ ਲੱਗ ਗਿਆ। ਉਹਦੇ ਘਰੇ ਜਾਇਆ ਕਰੇ ਸਿੱਧੀ ਚੁਬਾਰੇ 'ਚ, ਪਾਣੀ ਉਹਦਾ ਭਰਿਆ ਕਰੇ, ਖੂਹ ਤੋਂ ਪਾਣੀ ਭਰਦੇ ਹੁੰਦੇ ਸੀ। ਤੇ ਸੁੱਚੇ ਨੇ ਚਿੱਠੀ ਨਾ ਪਾਈ। ਸੁੱਚੇ ਨੇ ਆਉਣਾ, ਚਿੱਠੀ ਪਾਈ ਗੁੱਸੇ ਦੇ ਵਿੱਚ। ਤੇ ਨਰੈਣੇ ਨੂੰ ਇਉਂ ਹੋ ਗਿਆ ਵੀ ਮੇਰਾ ਭਰਾ ਮਾਰਤਾ, ਵੀ ਕੋਈ ਉੱਕ ਸੁੱਕ ਨਹੀਂ ਨਿਕਲਦੀ। ਇੱਥੋਂ ਫਿਰ ਇਹਦੀ ਬਦਲੀ ਹੋ ਕੇ ਤੇ ਟਾਪੂ ਜਾ ਵੜੇ। ਅੱਛਾ। ਟਾਪੂ ਦੂਰ ਆ ایتھوں۔ اوہ ਟਾਪੂ ਜਾ ਵੜੇ ਤੇ اوتھے ਜਾ ਕੇ ਫੇਰ ਸੁੱਚੇ ਦੇ ਦਿਲ ਦੇ ਵਿੱਚ ਓਧਰ ਆ ਜਾਣੀ ਭਰਾ ਨੂੰ। ਇਹਨੇ ਫੇਰ ਚਿੱਠੀ ਲਿਖੀ ਵੀ ਭਰਾਵਾ, ਮੈਂ ਫੌਜ 'ਚ ਭਰਤੀ ਆਂ, ਮੈਂ ਤਾਂ ਨਹੀਂ ਚਿੱਠੀ ਪਾਈ ਗੁੱਸੇ ਨਾਲ, ਵੀ ਭਰਾ ਤੇਰੀ ਨੇ, ਨਾਰ ਤੇਰੀ ਨੇ ਤਾਨੇ ਮਾਰੇ ਭਾਬੀ ਨੇ, ਤੇ ਮੈਂ ਫੇਰ ਗੁੱਸੇ 'ਚ ਭਰਤੀ ਹੋ ਗਿਆ ਆਖੇ। ਉਹ ਜਦੋਂ ਚਿੱਠੀ ਮਿਲੀ ਨਾ ਮਤਲਬ ਕਿ ਇਹਨੇ ਜਾ ਕੇ ਬਾਣੀਏ ਨੂੰ ਕਹਿੰਦਾ ਵੀ ਆਹ, ਬਾਣੀਆ ਕਹਿੰਦਾ ਸੁੱਚੇ ਦੀ ਚਿੱਠੀ ਆ। ਚੱਕ ਕੇ ਝੱਗਾ ਤੇ ਢਿੱਡ ਨਾਲ ਲਾ ਲਈ। ਆਹਦਾ ਭਰਾ ਈ ਮਿਲ ਗਿਆ ਮੈਨੂੰ ਮੇਰਾ। ਬਾਣੀਏ ਨੂੰ ਕਹਿੰਦਾ ਪੜ੍ਹ। ਬਾਣੀਆ ਆਹਦਾ ਮੈਨੂੰ ਜੇ ਪਤਾ ਲੱਗ ਗਿਆ ਘੁੱਕਰ ਮਾਰ ਦੂ, ਡਾਂਗਾਂ ਮਾਰ ਮਾਰ। ਚੱਲ ਅੰਦਰ ਪੜ੍ਹਦਾ। ਬਾਣੀਏ ਨੇ ਦੀਵਾ ਕਰਕੇ ਅੰਦਰ ਪੜ੍ਹੀ। ਫੇਰ ਉਹਨੂੰ ਕਹਿੰਦਾ ਲਿਖ। ਉਹਨੇ ਫੇਰ ਅੰਦਰ ਲਿਖੀ, ਉੱਤੇ ਲਿਖਿਆ ਵੀ ਜਿਹਨੂੰ ਤੂੰ ਯਾਰ ਬਣਾਇਆ ਸੀ ਨਾ, ਪੱਗ ਵਟਾਈ ਸੀ, ਮੇਰਾ ਬੰਦ ਬੰਦ ਭੰਨਿਆ ਪਿਆ ਤੇ ਮੁੰਡਾ ਘਰੇ ਛੱਡ ਜਾਂਦੀ ਆ ਤੇ ਪਾਣੀ ਉਹਦਾ ਭਰਦੀ ਆ ਜਾ ਕੇ, ਦੋ ਦੋ ਦਿਨ ਮੁੜਦੀ ਨਹੀਂ। ਜਦੋਂ ਫੇਰ ਪਾ ਤੀ ਚਿੱਠੀ, ਚਿੱਠੀ ਪਾ ਤੀ ਤੇ ਭਾਈ ਮਿਲੀ ਸੁੱਚੇ ਨੂੰ ਜਾ ਕੇ, ਸੁੱਚੇ ਨੇ ਪੜ੍ਹੀ। ਬੜਾ ਫੇਰ ਗੁੱਸਾ, ਪੇਸ਼ ਨਾ ਜਾਵੇ ਕੋਈ। ਉੱਤੇ ਫੇਰ ਚਿੱਠੀ ਤੇ ਲਿਖਤਾ, ਆਹਦਾ ਕੁਛ ਦਿਨ ਪੈ ਕੇ ਮੈਨੂੰ ਛੁੱਟੀ ਮਿਲੂਗੀ। ਜਦੋਂ ਛੁੱਟੀ ਲੈ ਕੇ ਆਇਆ ਨਾ, ਮੈਂ ਇਹਨਾਂ ਨੂੰ ਤਿੰਨਾਂ ਨੂੰ ਮਾਰ ਕੇ ਤੇਰੇ ਦੁੱਖ ਮਿਟਾ ਦੂੰ, ਫਿਕਰ ਨਾ ਕਰ। ਕੁਦਰਤ ਮਹਾਰਾਜ ਦੀ ਐਸੀ ਹੋਈ, ਅਜੇ ਬੰਦੇ ਜਿਉਂਦੇ ਆ, ਚੇਤਰ ਰਵੀ ਦੇ ਵਿੱਚ ਭੁਚਾਲ ਆਇਆ। ਸਾਡੇ ਪਿੰਡ ਦਾ ਮੁੰਡਾ ਹੁਣ ਮਰਿਆ ਫੌਜੀ, ਉਹਦਾ ਕੋਟਾ ਨਿਕਲਿਆ, ਅਸੀਂ ਕੱਢਿਆ, ਕੋਟਾ ਸਾਰਾ ਨਿਕਲ ਗਿਆ ਸੀ। ਉਹ ਅਫਸਰ ਦੇ ਕਮਰੇ ਦੇ ਮੂਹਰਲੇ ਪਾਸੇ ਬਰੂਦ ਸੀ ਤੇ ਗਾਡਰ ਡਿੱਗ ਪਈ, ਬਰੂਦ ਨੂੰ ਅੱਗ ਲੱਗ ਗਈ, ਭਖ ਉੱਠਿਆ। ਉਹਦੇ ਇੱਕ ਮੇਮ ਤੇ ਦੋ ਬੱਚੇ ਅੰਦਰ ਸਾਹਿਬ ਦੇ, ਤੇ ਫੌਜ ਬੇਸਾਬੀ ਖੜ੍ਹੀ। ਉਹ ਬਿਲਕੇ, ਆਖੇ ਜਿਹੜਾ ਮੇਰੇ ਬੱਚੇ ਕੱਢ ਲਿਆਊ ਤੇ ਮੇਰੀ ਮੇਮ ਕੱਢ ਲਿਆਊ, ਮੂੰਹੋਂ ਮੰਗਵਾਂ ਇਨਾਮ ਦਿਊਂ। ਕੋਈ ਨਾ ਹਿੱਲਿਆ। ਉੱਥੇ ਲਿਖਿਆ, ਥੋੜ੍ਹੇ ਚਿਰ ਦੀ ਗੱਲ ਈ ਆ ਨਾ, ਬੁੜ੍ਹਿਆਂ ਦੇ ਦੇਖਣ ਦੀ ਗੱਲ ਆ। ਭੂਰਾ ਗਿੱਲਾ ਕਰ ਲਿਆ ਦਲੇਰ ਨੇ, ਮਾਰੀ ਛਾਲ ਫੇਰ ਭੂਰਾ ਗਿੱਲਾ ਕਰਕੇ ਲੈ ਕੇ ਉੱਤੇ ਤਿੰਨਾਂ ਨੂੰ ਚੱਕ ਲਿਆ। ਚੱਕ ਲਿਆ ਤੇ ਬਈ ਖੁਸ਼ ਹੋ ਗਿਆ ਅਫਸਰ। ਦੂਏ ਦਿਨ ਕਹਿੰਦਾ ਮੇਰਾ ਨਾਂ ਕੱਟ ਦੇ। ਉਹ ਕਹਿੰਦਾ ਮੈਂ ਤੇਰਾ ਨਾਂ ਨਹੀਂ ਕੱਟਣਾ। ਆਹਦਾ ਫੇਰ ਤੂੰ ਜ਼ਬਾਨੋਂ ਭੱਜਦਾ, ਤੈਂ ਕਿਹਾ ਸੀ ਵੀ ਮੈਂ ਮੂੰਹੋਂ ਮੰਗਵਾਂ ਇਨਾਮ ਦਿਊਂ, ਮੇਰਾ ਨਾਂ ਕੱਟ। ਉਹ ਆਹਦਾ ਛੁੱਟੀ ਲੈ ਜਾ ਜਿੰਨੀ ਮਰਜ਼ੀ। ਉਹ ਆਹਦਾ ਨਹੀਂ। ਉਹ ਆਹਦਾ ਮੇਰਾ ਤੈਨੂੰ ਤੋਰਨ ਕੋਲੋਂ ਜੀਅ ਨਹੀਂ ਕਰਦਾ, ਅਫਸਰ ਕਹਿੰਦਾ। ਉਹ ਆਹਦਾ ਮੈਂ ਰਹਿਣਾ ਨਹੀਂ। ਉਹਨੇ ਨਾਂ ਕੱਟਤਾ। ਫੇਰ ਮੇਮ ਕਹਿੰਦੀ ਆ ਉਹਦੇ ਘਰਾਂ ਵਾਲੀ, ਉਹ ਕਹਿੰਦੀ ਵੀ ਇਨਾਮ ਥੋੜ੍ਹਾ ਦਿੱਤਾ ਤੈਂ। ਦਾ ਕੀ ਗੱਲ? ਆਹਦੀ ਤਿੰਨ ਜਾਣੇ ਸੀ, ਜਾਂ ਤਾਂ ਇਹਨੂੰ ਨਗਦ ਰੁਪਈਏ ਦੇ ਦੇ ਤੇ ਜਾਂ ਇਹਨੂੰ ਘੋੜਾ ਦੇ। ਉਹਨੇ ਫੇਰ ਨਗਦ ਰੁਪਈਏ ਦਿੱਤੇ ਤੇ ਇੱਕ ਦਿੱਤੀ ਰਫਲ। ਤਿੰਨ ਇਨਾਮ ਪੂਰੇ ਕਰਤੇ, ਨਾਂ ਕੱਟਤਾ, ਰਫਲ ਦਿੱਤੀ ਤੇ ਜਦੋਂ فیر اوہ آیا نا، ایتھے سماں آ کے تے آپدے کھیت دے وچ کھڑ کے، باہلے لیڑے ہو گئے کالے ایہدے نال، دھوئیں نال۔ اوہ لاہ کے تے وردی کسی جاندا تے بھاگ گیا چری نوں۔ بھاگ نے دیکھ لیا وی سچا آ گیا۔ بھاگ فیر بھجیا اوتھوں وی سالا اوتھے نہ ہووے کتے، سچے کے گھرے نہ ہووے۔ جدوں آیا، اوہ سچی اوہناں دے گھرے بیٹھا۔ اوہ آ کے کہندا، "پورا جٹا ایتھے بیٹھا، سچا آ گیا۔" آہندا، "مینوں سچا کی کر لو؟ میری تاں اک ڈانگ نہیں جھلنی سچے نے۔" اوہ کہندا، "کسے دے گھرے زور نہیں چلدا ہوندا، اٹھ کے تر چل۔" فیر دماغ چ آئی تے اٹھ کے تر گیا۔ چل سچا جدوں آیا تے نرینہ کھوہ سی، ایں نیائیاں چ ہوندے، اوہنوں کھوہ تے نہائی جاندا۔ جدوں دوروں دیکھے تاں جپھی پا لئی، دھاہاں مار مار رو کے ملیا۔ گھرے آ گئے۔ گھرے آ کے سچا بہہ گیا رفل رکھ کے، یار متر آؤن ملن تے اوہ بندے جھٹے آ جے اوہدی بھرجائی ایں چک لئے، "آہ کی آ یار، آہ کی آ، ایہہ کی لیاندا تیں، آہ کی؟" اوہنوں غصہ بہت چڑھے تے اترے۔ جدوں سارے اٹھ کے تے کنڈا اڑا لیا، اڑا کے کنڈا بین چک لئی، سٹ لئی، فیر بڑی وڈھی، نصیحتاں پا تیاں، لیکھراں کڈھے وی اج توں مڑ کے میں ککر دے نہیں جاندی۔ اوہ آہندا، "جاندی جاندی، میرا بھرا دا انگ انگ کٹایا پیا تیرا بھین نے کٹا کٹا کے۔" چل کچھ دن لنگھے، فیر سنیہا بھیجیا کسے دے ہتھیں ککر نوں وی تینوں کھوا کھوا کے گھر تیرے تے ایڈے ایڈے دل چاڑھ تے، وی سچے نوں کر کوئی پاسا، سچے دا مار ایہنوں کر کچھ۔ اوہنے سنیہا دتا، اوتھے نیڑے دوربین دا میلہ لگدا کوئی۔ آہندا، میلے توں میں گاؤن والے لیاؤں، پنڈ گاؤن لواؤں، بیلی اکٹھے کر کے گاؤن چ ماروں ایہنوں۔ اودوں اسیں وی تخت پوریوں گاؤن لیاؤندے رہے ساڈے بڑھے ایتھے۔ اک دن ملے پنڈ دے وچ کتے دونے، اوہ اودھر دی لنگھ گیا، اوہ اودھر دی لنگھ گیا، اوہنے اوہنوں نہیں بلایا، اوہنے اوہنوں نہیں بلایا۔ جدوں بھائی فیر میلے توں فیر ایہہ گاؤن والے لیایا مل ککر، لیا کے تے بیلی کر لئے اکٹھے، بکرا بنا لیا، دارو منگا لئی پیٹیاں، تے اوہناں نوں ایوں کہندا وی آپاں اوہنوں مارنا سچے نوں، تاہیوں گاؤن لوایا۔ اودھر ویرو نوں سنیہا بھیج تا بئی پانی بھرن آئیں کھوہاں توں پانی۔ جدوں میں للکارا ماریا، کھوہ تے گاؤن لگیا سی وی توں گھنڈ چک دئیں۔ جدوں تک گھنڈ چکدا سچا بولو، اسیں پھڑ کے مار دیاں گے۔ ایہہ بھائی جدوں گاؤن لگ گیا، سچے نے آپدے بھرا نوں نینے نوں چلا کے آ چلیے گاؤن چ۔ دونے جنے آ گئے، خالی ہتھ آ کے کھڑ گئے۔ تے اوہنے دیکھیا وی بندے اکٹھے کرے وے آ، سالے دارو پی جاندے آ، میٹ بنایا پیا تے رولا پاؤندا۔ اوہ آہندا، او ملا، رولا نہ پا، دنیا گاؤن سنن نوں آئی آ، رولا نہ پا۔ تے اکھ دیکھ گیا، آپدے بھرا نوں آہندا نینے نوں وی چل گھر نوں۔ گھرے آیا، رمب چکی، بوتل کھولی، ਤੇ ਉਹ ਜੋ ਮਾਰਿਆ ਡੇਢ ਪਊਆ, ਮਾਰ ਕੇ ਤੇ ਰਫਲ ਦੂਹਰੀ ਕਰਕੇ ਲੈ ਕੇ ਨਰੈਣੇ ਨੂੰ ਆਂਹਦਾ, ਘਰੇ ਰਹੀਂ ਤੂੰ, ਨਾ ਹੁਣ ਮੇਰੇ ਨਾਲ ਆਈਂ। ਤੇ ਸੀ ਥੋੜ੍ਹੀ ਠੰਡ ਜਿਹੀ ਹੋਈ ਵੀ ਤੇ ਬੁੱਕਲ ਮਾਰ ਲਈ ਤੇ ਜਾ ਕੇ ਗਾਉਣ 'ਚ ਖੜ੍ਹ ਗਿਆ। ਉਹਨਾਂ ਦੀ ਵੀ ਪੂਰੀ ਨਿਗਾਹ ਵਿੱਚ ਢਾਲੀ ਦੀ ਵੀ ਹੁਣ ਠੋਕਾਂਗੇ ਕੇਰਾਂ। ਉਹਨੇ ਆਉਣਾ ਸੀ ਤੌੜਾ ਲੈਣ, ਉਹਨੇ ਘੁੰਡ ਚੱਕਣਾ ਸੀ ਤੇ ਚਿੰਬੜਨਾ ਸੀ। ਜਦੋਂ ਉਹ ਤੌੜਾ ਲੈ ਕੇ ਆਈ, ਦੇਖ ਲਈ, ਤੇ ਸੁੱਚਾ ਵੀ ਚੁਕੰਨਾ ਹੋ ਗਿਆ, ਤੌੜਾ ਲਈ ਆਉਂਦੀ ਆ, ਤੇ ਮਾਰਿਆ ਲਲਕਾਰਾ ਤੇ ਇਹਨੇ ਘੁੰਡ ਚੱਕਤਾ ਐ। ਘੁੰਡ ਚੱਕਣ ਸਾਰ ਤੇ ਇਹਨੂੰ ਉੱਠਣ ਨਹੀਂ ਦਿੱਤੇ ਸੁੱਚੇ ਨੇ, ਛੇਹੀ ਨਾਲ ਖੋਲ੍ਹ ਕੇ ਕਾੜ ਦੇਣੇ ਤਾਂਹ ਕੱਢਿਆ, ਇੱਕ ਫੈਰ 11 ਦੀ ਸੀ। ਸਾਰੇ ਜਿੰਨੇ ਯਾਰ ਮਿੱਤਰ ਦਾਰੂ ਵਾਲੇ ਸੀ, ਸਭ ਭੱਜ ਗਏ। ਤੇ ਆਪ ਭੱਜਿਆ ਤੇ ਜਾਂਦਾ ਲੰਗ ਮਾਰੇ, ਭਾਰਾ ਸੀ, ਭੱਜਿਆ ਨਾ ਜਾਵੇ। ਇਹਨੇ ਫਿਰ ਪੱਟ 'ਚ ਮਾਰੀ ਗੋਲੀ, ਸੁੱਟ ਲਿਆ। ਸੁੱਟ ਕੇ ਜਦੋਂ ਕੋਲੇ ਗਿਆ ਤੇ ਉਹਨੂੰ ਕਹਿੰਦਾ, ਭਰਾਵਾ, ਰੱਖ ਲੈ ਪੱਗ ਪਟਾਈ ਦੀ ਲਾਜ ਰੱਖ। ਅਰੇ ਥੋੜ੍ਹਿਆਂ ਦਿਨਾਂ ਵਿੱਚ ਜ਼ਖਮ ਰਾਜੀ ਹੋਈ, ਤੈਨੂੰ ਕੁਸ਼ਤੀਆਂ ਰਖਾਇਆ ਕਰੂੰ। ਔਰ ਤੈਂ ਲਾਜ ਚੰਗੀ ਰੱਖੀ। ਪੱਗ ਪਟਾ ਕੇ ਤੂੰ ਆਹ ਕੰਮ ਕੀਤਾ ਤੇ ਨਾਲੇ ਮੇਰੇ ਭਰਾ ਨੂੰ ਕੁੱਟਦਾ ਸੀ ਨਿੱਤ। ਹੁਣ ਨਹੀਂ ਆਂਹਦਾ ਬਖਸ਼ਦਾ ਤੈਨੂੰ, ਹੁਣ ਗਾਂਹ ਹੀ ਤੋਰੂੰ। ਉਹਦੇ ਮਾਰੀ ਗੋਲੀ, ਮਾਰਤਾ। ਜਿਹੜਾ ਭਾਗ ਸੀ, ਭਾਗ ਮੇਰਾ ਸਾਲਾ ਘਰੇ ਸ਼ਰਾਬੀ ਹੋਇਆ, ਬਾਹਰ ਨਿਕਲੇ, ਉਹਦੀ ਭੈਣ ਸੀ। ਭੈਣ ਉਹਦੀ ਸਮਝਾਵੇ, ਉਹਦੇ ਹੱਥ 'ਚ ਅੰਦਰੀ ਬੰਦੂਕ, ਭਾਗ ਵੀ ਤੂੰ ਜਾਣ ਦੇ। ਇਹ ਭਾਗ ਕੇ ਇਹਨੂੰ ਬਾਰ 'ਚ ਗਿਆ ਤੇ ਇਹਨੇ ਲਲਕਾਰਾ ਮਾਰਿਆ, ਰੌਲਾ ਪਾਇਆ ਅੰਦਰੋਂ। ਤੇ ਇਹਨੇ ਲਲਕਾਰਾ ਮਾਰਿਆ, ਮਤਲਬ ਤੇਰੇ ਬਾਰ 'ਚ ਆ ਗਿਆ। ਉਹ ਸਾਲਾ ਭੱਜ ਕੇ ਲੈ ਕੇ ਗੰਡਾਸਾ ਬਾਹਰ ਨਿਕਲਿਆ, ਨਿਕਲ ਕੇ ਮਾਰੀ, ਉਹ ਮਾਰਤਾ। ਜਿਉਂ ਸੁੱਟਿਆ ਮੌਰਾਂ ਤੇ, ਖੂਹ ਤੇ ਲਿਜਾ ਕੇ ਉਹ ਪਾਤਾ। ਫੇਰ ਭਾਈ ਆਪਦਾ ਘਰ ਨੂੰ, ਜੋ ਘਰ ਨੂੰ ਗਿਆ ਤੇ ਐਂ ਬੀਹੀ ਭੀੜੀ ਸੀ ਤੇ ਮੁਸਲਮਾਨਾਂ ਦਾ ਮੁੰਡਾ ਬਰਛਾ ਲੈ ਕੇ ਖੜ੍ਹ ਗਿਆ ਐ। ਕਿਉਂ? ਨਾਨਕ ਢੇਰੀ ਤੇ ਰਹਿੰਦੇ ਸੀ, ਇਹਨਾਂ ਦੀ ਤਿੰਨ ਸਾਡੇ ਪਿੰਡ ਦੇ ਮਾਰ ਕੇ ਜਾਊ ਕਿੱਥੇ? ਦੋ ਜੋ ਲੰਘਣ ਲੱਗਿਆ ਮਾਰਿਆ ਨਾ ਬਰਛਾ, ਸੁੱਚਾ ਦਾ ਮਾੜਾ ਜਿਹਾ ਗਾਂਹ ਲੰਘ ਗਿਆ ਤੇ ਬਰਛਾ ਕੰਧ 'ਚ ਜਾ ਖੁੱਭਿਆ। ਸੁੱਚੇ ਨੇ ਮਾੜੀ ਜਿਹੀ ਪਿੱਠ ਮਰੋੜੀ, ਪਿੱਠ ਮਰੋੜ ਕੇ ਤੇ ਉਦੋਂ ਹੀ ਇੱਥੇ ਮਾਰੀ ਪੁੜਪੁੜੀ 'ਚ, ਉਹ ਮਾਰਤਾ। ਮਾਰ ਕੇ ਬੀਰੋ ਕੋਲੇ ਜਾ ਵੜਿਆ। ਉਹਨੂੰ ਆਂਹਦਾ, ਗੱਲ ਸੁਣ ਲਾ, ਜਿਵੇਂ ਕੁੱਕਰ ਦੇ ਪਾਣੀ ਭਰਦੀ ਲਾਉਂਦੀ ਨੀ ਹਾਰ ਸ਼ਿੰਗਾਰ, ਉਵੇਂ ਹਾਰ ਸ਼ਿੰਗਾਰ ਲਾ, ਜੇ ਮੈਨੂੰ ਸੋਹਣੀ ਲੱਗੇਗੀ ਤੇ ਤੈਨੂੰ ਮੈਂ ਕੁਛ ਨਹੀਂ ਆਂਹਦਾ, ਰੱਖ ਲੂੰ। ਉਹਨੇ ਫਿਰ ਭਾਈ ਉਦੋਂ ਸੱਗੀ ਫੁੱਲ ਤੁਸੀਂ ਨਹੀਂ ਦੇਖੇ ਤਾਂ ਦੇਖਿਆ, ਸੱਗੀ ਫੁੱਲ ਮੁੰਨਦੀਆਂ ਹੁੰਦੀਆਂ ਸੀ ਬੁੜ੍ਹੀਆਂ, ਲੈ ਕੇ ਸੱਗੀ ਫੁੱਲ ਤੇ ਨੈਣਾਂ ਕਰਦੀਆਂ ਹੁੰਦੀਆਂ ਸੀ ਸਿਰ। ਤੇ ਉਹਦੇ ਕੋਲੇ ਜਾ ਵੜੀ, ਆਂਹਦੀ ਕਰਦੇ ਮੇਰੇ ਸਿਰ ਕਰਦੇ, ਆਂਹਦੀ ਪਰਾਂਦੇ ਲਿਆਂਦੇ ਆ ਘੁੱਕਰ। ਯਾਰ ਦੇ ਖਹਿੜਾ ਫੇਰ ਵੀ ਨਹੀਂ ਛੱਡਿਆ ਭੈਣ ਦੇਣੀ ਨੇ, ਫੇਰ ਵੀ ਯਾਰ ਕਰੇ। ਉਹਨੇ ਸਿਰ ਕਰਤਾ, ਲਾ ਕੇ ਹਾਰ ਸ਼ਿੰਗਾਰ ਪੂਰਾ, ਧਰ ਲਿਆ ਤੌੜਾ, ਜਦੋਂ ਖੂਹ ਤੇ ਆਈ, ਦਾੜ ਦੇਣੇ ਮਾਰੀ ਗੋਲੀ ਸੁੱਚੇ ਨੇ, ਉਹ ਵੀ ਮਾਰਤੀ। ਮਾਰ ਕੇ ਵਿਚਾਲੇ ਉਹ ਪਾਤੀ, ਇੱਕ ਪਾਸੇ ਘੁੱਕਰ ਪਾਤਾ, ਇੱਕ ਪਾਸੇ ਭਾਗ ਪਾਤਾ ਤੇ ਘਰੇ ਆ ਗਿਆ। ਘਰੇ ਆ ਕੇ ਨਰੈਣੇ ਨੂੰ ਕਹਿੰਦਾ, ਮੈਂ ਨਹੀਂ ਆਉਂਦਾ ਹੱਥ, ਤੇ توں ਮੇਰੀ ਵੀ ਭਾਵੇਂ ਰਿਪੋਰਟ ਦਿਖਾ ਦੀਂ। ਉਦੋਂ ਫੜਦੇ ਨਹੀਂ ਸੀ ਪੁਲਿਸ ਵਾਲੇ। ਨਰੈਣ ਨੂੰ ਕੀ ਕਹਿਣਾ ਸੀ, ਸੁੱਚੇ ਨੂੰ ਭਾਲਦੇ ਫਿਰਦੇ ਰਹੇ। ਸੁੱਚਾ ਭਾਈ ਭਗੌੜਾ ਹੋ ਗਿਆ। ਭਗੌੜਾ ਹੋਇਆ, ਇਹ ਬੱਗੂ ਚਿਮਨ ਹੋਣਾਂ ਨਾਲ ਜਾ ਰਲਿਆ ਸੁੱਚਾ। ਤਕੜਿਆਂ ਨੂੰ ਲੁੱਟਣਾ, ਸੂਤ ਸੁਨਿਆਰੇ ਲੁੱਟਣ ਬਾਣੀਏ, ਜ਼ਿਮੀਂਦਾਰ ਨੂੰ ਨਹੀਂ ਸਤਾਉਂਦੇ, ਲੁੱਟ ਕੇ ਤੇ ਗਰੀਬਾਂ ਨੂੰ ਜਾ ਕੇ ਦੇਣੇ। ਚੱਲ ਐਂ ਕਰਦੇ ਕਰਦੇ ਤੇ ਫਿਰ ਇਹਨਾਂ ਨੇ ਨਾ ਸਾਡਾ ਇੱਕ ਖੂਹ ਲਾਹ ਕੇ ਗਿਆ ਸੀ ਝੌਰ, ਮੇਰਾ ਬਾਪੂ ਦੱਸਦਾ ਸੀ, ਪਤਾ ਨਹੀਂ ਕਿੱਥੋਂ ਦਾ ਸੀ। ਉਹ ਆਂਹਦਾ ਮੈਂ ਸਲਾਸਪੁਰਿਆਂ ਕਨੀ ਖੂਹ ਲਾਹਾਂ ਤੇ ਆਂਹਦਾ ਦਿਨ ਛਿਪਿਆ ਤੇ ਮੈਂ ਛੰਨ 'ਚ ਵੜ ਗਿਆ ਤੇ ਜਦੋਂ ਆਂਹਦਾ ਥੋੜ੍ਹੇ ਚਿਰ ਬਾਅਦ ਤੇ ਛੰਨ ਦੇ ਮੂਹਰੇ ਆ ਕੇ ਖੜ੍ਹ ਗਿਆ। ਬਨੈਣ ਤੇੜ ਤੇ ਲੀੜੇ ਮੋਢੇ ਤੇ ਸੁੱਟੇ ਵੇ, ਇੱਕ ਗੰਡਾਸਾ, ਇੱਕ ਪਿਸਤੌਲ, ਇੱਕ ਰਫਲ, ਤਿੰਨ ਹਥਿਆਰ ਰੱਖਦਾ ਸੀ। ਤੇ ਐਡਾ ਕਾਠ ਤੇ ਇਹੋ ਜਿਹੇ ਪੱਟ, ਜਦੋਂ ਤੁਰੇ ਨਾ ਐਂ ਗੇੜੇ ਖਾਣ। ਉਹ ਜਾ ਕੇ ਖੜ੍ਹਾ ਤਾਂ ਮੈਂ ਡਰ ਗਿਆ। ਮੈਨੂੰ ਆਂਹਦਾ ਡਰ ਨਾ, ਵੀ ਮੈਂ ਭੁੱਖਾ, ਰੋਟੀ ਰਾਟੀ ਪਈ ਆ ਕੋਈ? ਆਂਹਦਾ ਮੈਂ ਜੀ ਰੋਟੀਆਂ ਤਾਂ ਮੈਂ ਲਈਆਂ ਖਾ, ਦੇਗ ਪਈ ਆ। ਜੇ ਕਹੇਂ ਤਾਂ ਫਿਰ ਪਿੰਡੋਂ ਬਣਾ ਕੇ ਲਿਆ ਦੇਣਾ। ਆਂਹਦਾ ਨਹੀਂ, ਦੇਗ ਹੀ ਦੇ ਦੇ। ਦੇਗ ਖਾਧੀ, ਖਾ ਕੇ ਦੇਗ ਆਂਹਦਾ ਲੈ ਗੱਲ ਸੁਣ ਲਾ। ਅੱਜ ਆਂਹਦਾ ਡਾਕਾ ਮਾਰਨਾ ਸ਼ਾਹੂਕਾਰ ਦੇ, ਬੱਗੂ ਚਿਮਨ ਹੋਣਾਂ ਨਾਲ। ਜਿੰਨਾ ਮਾਲ ਆ ਗਿਆ ਤੇਰਾ ਹੀ ਤੇਰਾ, ਤੈਨੂੰ ਦੇ ਕੇ ਜਾਊਂ। ਅੱਛਾ। ਇਹਨਾਂ ਨੇ ਡਾਕਾ ਮਾਰ ਲਿਆ। ਡਾਕਾ ਮਾਰ ਕੇ ਗੱਲਾ ਚੱਕ ਲਿਆ, ਟੂਮ ਛੱਲਾ ਚੱਕ ਲਿਆ, ਚੱਕ ਕੇ ਤੇ ਆਹ ਸੰਨ੍ਹਾਂ ਜਿਹਾਂ 'ਚ ਆ ਕੇ ਨਾ ਪਿੰਡਾਂ ਜਿਹਾਂ 'ਚ ਤੇ ਟਿੱਬਿਆਂ ਦੇ ਸੰਨ੍ਹ 'ਚ ਬਹਿ ਕੇ ਦਾਰੂ ਲੱਗ ਗਏ ਪੀਣ। ਕਿਸੇ ਨੇ ਕਰਤੀ CID। ਅੰਗਰੇਜ਼ਾਂ ਦਾ ਰਾਜ ਸੀ, ਅੰਗਰੇਜ਼ਾਂ ਨੇ ਉਦੋਂ ਹੀ ਆ ਕੇ ਘੇਰਾ ਪਾ ਲਿਆ ਤੇ ਲੱਗ ਗਈ ਫਾਇਰਿੰਗ ਹੋਣ। ਬੱਗੂ ਤੇ ਚਿਮਨ ਤਾਂ ਸ਼ਰਾਬੀ ਸੀ ਜਾਰੇ, ਦੋਨੇ ਮਾਰੇ ਗਏ। ਇਹ ਸੁੱਚਾ ਸੀ ਫੌਜੀ, ਕੁਛ ਬੱਤ ਸੀ, ਸੁੱਚਾ ਗਿਆ ਨਿਕਲ। ਨਿਕਲ ਕੇ ਸੁੱਚਾ ਭਾਈ ਫਿਰ ਇਹਦਾ ਯਾਰ ਸੀ ਇੱਕ ਫੌਜ 'ਚ, ਇਹਨਾਂ ਪਿੰਡਾਂ 'ਚ, ਮੇਰਾ ਹੁਣ ਚੇਤੇ ਨਹੀਂ ਪਿੰਡ ਤਾਂ। ਉਹਦੇ ਕੋਲੇ ਜਦੋਂ ਆਇਆ, ਪਿਸਤੌਲ ਤਾਂ ਲਿਆ ਨਾਲ ਤੇ ਰਫਲ ਬਾਹਰ ਲੁਕੋ ਲੁਕੋ ਆਇਆ। ਉਹਨੇ ਬਾਈ ਦਾਰੂ ਲਿਆਂਦੀ, ਮੀਟ ਲਿਆਂਦਾ, ਫੌਜ 'ਚ ਸੀ ਕਿਤੇ ਨਾਲ, ਤੇ ਸ਼ਰਾਬੀ ਹੋ ਕੇ ਪੈ ਗਿਆ। ਉਹਨੇ ਨਾਂ ਛਪਿਆ ਸੀ ਇਹਦਾ, ਪੈਸੇ ਮਿਲਦੇ ਸੀ, ਗੌਰਮੈਂਟ ਦਿੰਦੀ ਸੀ। ਉਹਨੇ ਸੁੱਤਾ ਪਿਆ ਹੀ ਫੜਾਤਾ। ਅੱਛਾ। ਜਦੋਂ ਫੜਾਤਾ ਤੇ ਫਿਰ ਦੰਦੀਆਂ ਵੱਢੇ, ਆਖੇ ਜੇ ਛੁੱਟ ਜਾ ਪੁੱਤ, ਤੈਨੂੰ ਨਾ ਛੱਡਾਂ। ਫਿਰ ਜਿਉਂ ਇੱਥੋਂ ਫੜਿਆ, ਕੈਪਟਨ ਦੇ ਦਾਦੇ ਦੇ ਕਨੀ ਪਿਓ ਦਾ ਰਾਜ ਸੀ, ਸ਼ਾਇਦ ਪਿਓ ਦਾ ਹੀ ਹੋਊ, ਪਿਓ ਦਾ ਸੀ, ਕੈਪਟਨ ਦੇ ਪਿਓ ਦਾ ਰਾਜ, ਹਲਿਓਂ ਪਹਿਲਾਂ ਦੀਆਂ ਗੱਲਾਂ। ਕੈਪਟਨ ਦੇ ਪਿਓ ਦੇ ਰਾਜ 'ਚ ਇਹ ਜਾਣੀ ਉੱਥੇ ਜਾ ਵੜੇ। ਜਾ ਕੇ ਫਿਰ ਤਰੀਕਾਂ ਲੱਗ ਗਈਆਂ ਪੈਣ, ਤਰੀਕਾਂ ਪੈਣ ਲੱਗੀਆਂ ਵੀਆਂ ਤੇ ਫਿਰ ਇਹ ਨਹੀਂ, ਥੋੜ੍ਹਾ ਜਿਹਾ ਰਹਿ ਗਿਆ। ਜਦੋਂ ਉੱਥੋਂ ਆਉਂਦਾ ਨਾ ਬੱਗੂ ਚਿਮਨ ਹੋਣਾਂ ਕੋਲੋਂ ਘਰ ਨੂੰ, ਬਜ਼ਾਰ ਕੋਲ ਨੂੰ, ਮੂਹਰੇ ਇੱਕ ਪਿੰਡ ਛੋਟਾ ਜਿਹਾ ਸੀ, ਖੁੰਝ ਗਿਆ ਮੈਂ ਥੋੜ੍ਹਾ ਜਿਹਾ। ਉੱਥੇ ਇੱਕ ਬੁੜ੍ਹੀ ਨੂੰ ਕਹਿੰਦਾ, "ਮਾਈ ਪਾਣੀ ਪਿਆ।"
ਉਹ ਕਹਿੰਦੀ, ਪੁੱਤ ਨੇ ਦੇਖਿਆ ਕੋਈ ਸੂਰਮਾ, ਵੀ ਤੇਰੇ ਪਿਉਣ ਜੋਗਾ ਪਾਣੀ ਨਹੀਂ ਇੱਥੇ, ਇਹ ਸਾਰਾ ਪਿੰਡ ਮੁਸਲਮਾਨਾਂ ਦਾ, ਸਿਰਫ ਸੱਤ ਘਰ ਸਿੱਖਾਂ ਦੇ ਆ, ਚਰਬੀ ਦੇ ਦੀਵੇ ਵਗਦੇ ਆ। ਆਹ ਸੱਤ ਗਾਈਆਂ ਮੁਸਲਮਾਨ ਹੁਣੇ ਲੈ ਗਏ ਬੁੱਚੜ ਫੜ ਕੇ, ਇੱਧਰ ਬੁੱਚੜਖਾਨਾ ਵਿੱਚ ਦੋ ਤਾਂ ਤਿੰਨ ਸੂਣ ਵਾਲੀਆਂ। ਉਦੋਂ ਪੁੱਤ ਬੁੱਚੜਖਾਨੇ ਆਪਣੇ ਪਿੰਡਾਂ 'ਚ ਵੀ ਸੀਗੇ। ਇਹ ਚੁਕਾਉਂਦੇ ਸੀ, ਪਿੰਡਾਂ 'ਚ ਗਾਈਆਂ ਮਾਰਦੇ ਸੀ ਮੁਸਲਮਾਨ। ਇਹਨੇ ਫਿਰ ਉਦੋਂ ਸੁਣ ਕੇ ਆਂਹਦਾ, ਮਾਂ ਪਾਣੀ ਆ ਕੇ ਪੀਊਂ। ਜਦੋਂ ਗਿਆ ਤੇ ਉਹਨਾਂ ਨੇ ਸੱਤੇ ਗਾਈਆਂ ਬੰਨ੍ਹੀਆਂ ਵੀਆਂ, ਕਿੱਲੇ ਤੇ ਖੜ੍ਹ ਕੇ ਆਂਹਦਾ ਵੀ ਗਾਈਆਂ ਛੱਡ ਦਿਓ, ਪੈਸੇ ਲੈ ਲਓ ਜਿੰਨੇ ਮਰਜ਼ੀ। ਉਹ ਕਹਿੰਦਾ ਜਾ ਜਾਂਦਾ ਰਹੇ, ਉਹ ਨਾ ਹੀ ਹਟਿਆ। ਉਹ ਆਂਹਦੇ ਵਿੱਚੇ ਹਲਾਲ ਕਰਾਂਗੇ। ਛੁਰੇ ਲੈ ਕੇ ਪਏ ਜਦੋਂ, 11 ਸੀ ਐਈਂ ਕਰਤੇ, ਸੱਤ ਮਾਰੇ, ਮਾਰ ਕੇ ਗਾਈਆਂ ਦੇ ਰੱਸੇ ਵੱਢੇ, ਮੂਹਰੇ ਲਾ ਲਈਆਂ। ਲਾ ਕੇ ਆਂਹਦਾ, ਮਾਂ ਲਿਆ ਪਿਆ ਪਾਣੀ। ਬੁੜ੍ਹੀ ਨੇ ਪਹਿਲਾਂ ਤਾਂ ਪਾਣੀ ਪਿਆਇਆ, ਤੇ ਦੁੱਧ ਦਾ ਛੰਨਾ ਲਈ ਘਿਓ ਪਾ ਕੇ, ਇੱਕ ਖੇਸ ਦਿੱਤਾ 5 ਰੁਪਈਏ, 10 ਰੁਪਈਏ, ਰੁਪਈਏ ਮੋੜ ਤੇ ਖੇਸ ਰੱਖ ਲਿਆ, ਆਂਹਦਾ ਸਿਆਲ 'ਚ ਕੰਮ ਦੇਊਗਾ। ਤੇ ਗਾਹਾਂ ਆ ਕੇ ਆ ਕੌਲੋਕਾਂ ਤੋਂ ਲੰਘ ਕੇ ਗਾਹਾਂ ਇੱਥੇ ਟਿੱਬਿਆਂ 'ਚ ਗਾਈਆਂ ਛੱਡਤੀਆਂ। ਆਉਂਦਾ ਇਹ ਯਾਰ ਨੇ ਫੜਾਤਾ। ਫੜਾਏ, ਹੁਣ ਤਰੀਕਾਂ ਪੈਣ ਲੱਗੀਆਂ, ਪੈਂਦੀਆਂ ਪੈਂਦੀਆਂ ਤਰੀਕਾਂ ਤੇ ਰਾਤ ਨੂੰ ਉਹਦਾ ਕੈਪਟਨ ਦਾ ਪਿਓ ਸੁਣਾ ਕੇ ਪੈ ਗਿਆ, ਸੁੱਚਾ ਸਿੰਘ ਫਾਹੇ ਸਵੇਰੇ 12 ਵਜੇ। ਚਹਿਲ ਸੀ ਸਾਰਾ ਪਿੰਡ ਚਹਿਲਾਂ ਦਾ। ਉਹ ਆ ਕੇ ਦਾਰੂਆਂ ਪੀਣ, ਲਲਕਾਰੇ ਮਾਰਨ ਤੇ ਨਰੈਣਾ ਵਿਚਾਰਾ ਟੱਕਰਾਂ ਮਾਰੇ ਕੰਧਾਂ 'ਚ। ਨਰੈਣੇ ਨੂੰ ਸੁੱਚੇ ਨੇ ਕਹਿ ਤਾ, ਜਦੋਂ ਫਾਹਾ ਆਇਆ, ਆਂਹਦਾ ਇਉਂ ਕਰੀਂ ਹੁਣ ਮੁੰਡੇ ਨੂੰ ਲੈ ਜੀਂ, ਗੱਡਾ ਜੋੜੀਂ, ਸਮਾਨ ਧਰੀਂ, ਪਿੰਡ ਜਾ ਵੜੀਂ। ਤੈਨੂੰ ਇੱਥੇ ਚਹਿਲਾਂ ਨੇ ਰਹਿਣ ਨਹੀਂ ਦੇਣਾ, ਨਾ ਮੁੰਡੇ ਨੂੰ ਪਾਲਣ ਦੇਣ, ਤੇਰਾ ਕੁਛ ਨਹੀਂ ਬਣਨਾ ਇੱਥੇ। ਆਂਹਦਾ ਠੀਕ ਆ। ਉਹਦਾ ਵਿਚਾਰਾ ਲੇਰਾਂ ਮਾਰੇ, ਉਹ ਦਾਰੂ ਪੀ ਕੇ ਲਲਕਾਰੇ ਮਾਰਨ। ਉਹੀ ਗਾਈਆਂ, ਸਹੀ ਗੱਲ ਆ ਇਹ, ਝੂਠੀ ਗੱਲ ਨਹੀਂ, ਭਾਵੇਂ ਹੁਣ ਪੁੱਛ ਲਓ ਜਾ ਕੇ ਉੱਥੋਂ, ਹਜਾ ਸਕੀਰੀ ਸੀ। ਜਦੋਂ ਰਾਜਾ ਅੱਖਾਂ ਮੀਚੇ ਆ, ਨੀਂਦ ਆਵੇ ਤੇ ਗਾਈਆਂ ਹਿੱਕ ਤੇ ਚੜ੍ਹ ਜਾਣ, ਸਿੰਗ ਮਾਰਨ, ਸੁਫਨੇ 'ਚ ਨਾਲੇ ਮੂੰਹੋਂ ਬੋਲਣ ਵੀ ਸੁੱਚੇ ਨੂੰ ਛੱਡ। ਦੱਸਦੇ ਉਹਨੇ ਰਾਤ ਨੂੰ ਉੱਠ ਕੇ ਨਾ ਜਗਾ ਕੇ ਸਾਰਿਆਂ ਨੂੰ ਕਚਹਿਰੀ ਲਾਈ ਤੇ ਸੁੱਚਾ ਛਡਾਇਆ, ਔਰ ਸੱਦਿਆ ਜੇਲ੍ਹ ਚੋਂ, ਸੱਦ ਕੇ ਹੱਥਕੜੀ ਲਾ ਕੇ ਕਹਿੰਦਾ, ਸੁੱਚਾ ਸਿੰਘ ਬਰੀ। ਫੇਰ ਜਾ ਕੇ ਨੀਂਦ ਆਈ। ਫੇਰ ਸੁੱਚਾ ਰੱਖਿਆ 2 ਸਾਲ ਉਹਨੇ ਆਪਦੇ ਕੋਲੇ, ਰਾਜ ਕੈਪਟਨ ਦੇ ਪਿਓ ਨੇ ਆਉਣ ਨਹੀਂ ਦਿੱਤਾ। 2 ਸਾਲਾਂ ਬਾਅਦ ਫੇਰ ਆ ਗਿਆ ਗਹਿਰੀ, ਗਹਿਰੀਓਂ ਫੇਰ ਸਮਾਨ ਚੱਕ ਲਿਆ, ਚਹਿਲ ਕਹਿਣਗੇ ਪਿੰਡੋਂ ਕੱਢ ਤੇ, ਜਾ ਕੇ ਉੱਥੇ ਫੇਰ ਜਾ ਵੜਿਆ। ਉੱਥੇ ਜਾ ਕੇ ਫੇਰ ਲੱਗ ਗਿਆ ਵਾਹੀ ਕਰਨ। ਵਾਹੀ ਕਰਨ ਲੱਗਿਆ ਵਿਆ ਤੇ ਇੱਥੇ ਇਹਦੇ ਚਾਚੇ ਦੀ ਨੂੰਹ ਸੀ ਰਾਜੋ, ਉਹ ਜਾਂਦੀ ਸੀ ਗੱਜਣ ਦੇ, ਗੱਜਣ ਤੇ ਭਾਨਾ ਦੋ ਭਰਾ ਸੀ। ਜਦੋਂ ਉਹਦਾ ਮੁੰਡਾ ਵਾਹਵਾ ਡਾਰ ਜੇ ਹੋ ਗਿਆ, ਮੁੰਡੇ ਨੇ ਕਿਤੇ ਘੂਰੀ ਤੇ ਉਹਨੇ ਗੱਜਣ ਨੇ ਮੁੰਡੇ ਦੇ ਲਫੇੜੇ ਮਾਰੇ।
ਆਂਹਦਾ ਕੀ ਤੁਹਾਨੂੰ ਘੂਰਦਾ ਆਂਹਦਾ ਤੂੰ। ਮੁੰਡੇ ਨੇ ਭਾਈ ਜਿਉਂ ਤੁਰਿਆ ਤੇ ਮੁੰਡਾ ਸਮਾਂ ਜਾ ਵੜਿਆ ਸੁੱਚੇ ਕੋਲੇ। ਸੁੱਚੇ ਨੂੰ ਜਾ ਕੇ ਕਹਿੰਦਾ ਵੀ ਚਾਚਾ ਗੱਲ ਇੰਨੀ ਆ, ਨਾਲੇ ਤਾਂ ਮੇਰੀ ਮਾਂ ਨੂੰ ਮਾਰਦੇ, ਨਾਲੇ ਮਾਰਦੇ ਗੱਜਣ ਨੂੰ। ਉਹ ਸੁੱਚਾ ਕਹਿੰਦਾ, ਦੇਖ ਓਏ, ਮੈਂ ਮਸਾਂ ਨਿਕਲਿਆ ਕੰਮ ਚੋਂ, ਨਰਕ ਚੋਂ, ਰਫਲ ਲੈ ਜਾ, ਮਾਰ ਦੇ, ਛੁਡਾ ਵੀ ਲਿਆਊਂ ਤੈਨੂੰ, ਡੱਕਾ ਹੋਣ ਵੀ ਦਿੰਦਾ ਛੁਡਾ ਲੂੰ, ਤੇ ਜਾ ਮਾਰ ਦੇ। ਆਂਹਦਾ ਮੈਥੋਂ ਤਾਂ ਮਰਦੇ ਨਹੀਂ। ਇੰਨੀ ਕਹਿ ਕੇ ਤੇ ਸਾਲੇ ਖੂਹ ਸੀ ਮੂਹਰੇ, ਖੂਹ ਛਾਲ ਮਾਰ ਗਿਆ ਮੁੰਡਾ, ਬਸੰਤ ਸੀ ਉਹਦਾ ਨਾਂ। ਬਸੰਤ ਖੂਹ ਛਾਲ ਮਾਰ ਗਿਆ। ਆਂਹਦਾ ਜੇ ਨਹੀਂ ਜਾਂਦਾ ਤਾਂ ਮੈਂ ਮਰਦਾ। ਸੁੱਚਾ ਆਂਹਦਾ ਨਿਕਲਿਆ ਫਿਰ ਆ ਜਾ, ਹੁਣ ਮੈਨੂੰ ਹੀ ਕਰਨਾ ਪਊ ਕੰਮ। ਦੇ ਕੇ ਧੂਫ ਰਫਲ ਚੱਕ ਲਈ, ਚੱਕ ਕੇ ਫੇਰ ਜਾ ਵੜਿਆ। ਜਾ ਕੇ ਉੱਥੇ ਮਜ਼੍ਹਬੀਆਂ ਦਾ ਮੁੰਡਾ ਸੀ, ਉਹਨੂੰ ਪੁੱਛਿਆ ਵੀ ਭਾਈ, ਜਾਂ ਪਿੰਡ ਦਾ ਕੰਮ ਜਾਣਦਾ ਸੀ ਉਹ, ਆਂਹਦਾ ਕਿੱਥੇ ਰਾਜੋ ਦੇਖਿਆ ਕਿਤੇ ਗੱਜਣ ਘਰੇ ਤਾਂ ਹੈ ਨਹੀਂ। ਉਹ ਆਂਹਦਾ ਤਾਂ ਦੱਸੂਗਾ, ਕੰਡਾ ਜਿਹਾ ਮੇਰਾ ਵੀ ਕੱਢਣ ਵਾਲਾ ਇੱਕ। ਕਾਹਦਾ? ਆਂਹਦਾ ਮੇਰੀ ਮਾਂ ਜੱਟ ਦੇ ਜਾਂਦੀ ਆ, ਧੱਕੇ ਨਾਲ ਹਟਦੀ ਨਹੀਂ ਯਾਰ, ਮੈਨੂੰ ਕੁੱਟਦੇ ਆ। ਆਂਹਦਾ ਤੇਰਾ ਵੀ ਕੱਢ ਦੂੰ। ਉਹ ਆਂਹਦਾ ਫਿਰ ਟਿੱਬੀ ਹਾੜ੍ਹੀ ਵੱਢਦੇ ਆ। ਜਦੋਂ ਫਿਰ ਗਿਆ, ਇਹਨੇ ਕਿੱਲੇ ਤੋਂ ਲਲਕਾਰਾ ਮਾਰਤਾ। ਉਹ ਆਂਹਦਾ ਗੱਜਣਾ ਕਾਇਮ ਹੋ ਜਾ, ਫੇਰ ਨਾ ਕਹੀਂ ਭੁਲੇਖੇ ਨਾਲ ਮਾਰਤਾ। ਭੱਜ ਕੇ ਨਿਕਲੀਦਾ ਨਿਕਲ ਜਾ, ਮੈਂ ਤਾਂ ਆ ਗਿਆ। ਉਹਨੇ ਪਤੰਦਰ ਨੇ ਬਰਛਾ ਚੱਕਿਆ, ਚੱਕ ਕੇ ਕਹਿੰਦਾ, ਘੁੱਕੜ ਤਕਾ ਕੇ ਮਾਰਨ ਆ ਗਿਆ। ਹੰਕਾਰ ਸੀ ਜੱਟ ਨੂੰ। ਉਹਦਾ ਭਰਾ ਸੀ ਭਾਨਾ। ਅੱਗੇ ਪਸ਼ੂ ਨਾਲ ਲੈਨੇ, ਬੋਤਾ ਸੀ ਬੰਨ੍ਹਿਆ ਤੇ ਬੋਤੇ ਨੂੰ ਛੋਲੇ ਪਾਉਣ ਗਿਆ ਵੱਢ ਕੇ। ਜਦੋਂ ਇਹਦੇ ਮਾਰੀਆਂ ਗੋਲੀਆਂ, ਉਹਨੇ ਬੋਤਾ ਖੋਹ ਲਿਆ, ਬੋਤੇ ਚੜ੍ਹ ਕੇ ਬੋਤਾ ਡੱਕਰਤਾ ਪਿੰਡ ਨੂੰ। ਸੁੱਚੇ ਨੇ ਬੋਤੇ ਦੇ ਮਾਰੀ ਪੱਟ 'ਚ ਗੋਲੀ, ਬੋਤਾ ਸਿੱਟ ਲਿਆ। ਤੇ ਭਾਨੇ ਨੇ ਵੀ ਡਿੱਗਣਾ ਸੀ, ਜੋ ਭਾਨੇ ਕੰਨੀ ਕਰੀ, ਭਾਨਾ ਫਿਰ ਉੱਥੇ ਕਹਿੰਦਾ, ਆਂਹਦਾ ਜ਼ਿੰਦਗੀ ਬਖਸ਼ ਜਵਾਨਾ, ਮੇਰਾ ਕਸੂਰ ਨਹੀਂ। ਭਾਨਾ ਫਿਰ ਛੱਡਤਾ ਉਹਨਾਂ ਨੂੰ ਮਾਰ ਕੇ। ਫਿਰ ਇਹ ਭਗੌੜਾ ਹੋਇਆ ਫਿਰਦਾ ਰਿਹਾ ਬਹੁਤ ਚਿਰ। ਫਿਰ ਇਹ ਜਾ ਵੜਿਆ ਇੱਧਰ ਆਪਣਾ ਗੰਗਾ ਤੇ ਨਹਾਉਣ, ਤੇ ਲਾਹ ਕੇ ਲੀੜੇ, ਉਹ ਸਾਧ ਬਣਿਆ ਹੋਇਆ ਸੀ, ਲਾਹ ਕੇ ਲੀੜੇ ਚੋਲੇ 'ਚ ਦੇਖ ਕੇ ਨਹਾਉਣ ਲੱਗ ਗਿਆ। ਬਾਂਹ ਤੇ ਲਿਖਿਆ ਹੋਇਆ ਸੀ, ਸੁੱਚਾ ਸਿੰਘ ਸੂਰਮਾ ਪਿੰਡ ਗਹਿਰੀ। ਗੁਫੀਆਂ ਨੇ ਫੜ ਲਿਆ, ਫੜ ਕੇ ਉਹਨੂੰ ਘੇਰਾ ਪਾਇਆ ਕੇ ਫੜਨ ਨੂੰ, ਪੰਜ ਜਣੇ ਸੀ। ਸਹੀ ਨਾਲ ਜਾ ਕੇ ਪਿਸਤੌਲ ਚੱਕ ਲਿਆ, ਉਹ ਭੱਜ ਨਿਕਲੇ। ਪਤਾ ਨਹੀਂ ਕੀ ਚਿੱਤ 'ਚ ਆਈ, ਚੱਕ ਕੇ ਐਂ ਮਾਰਿਆ ਵਿੱਚ, ਆਂਹਦਾ ਆਜੋ ਫੜ ਲਓ, ਫੜ ਲਓ, ਆਂਹਦਾ ਕੋਈ ਹੋਰ ਪਾਪ ਕਰੂੰਗਾ। ਉਹ ਫਿਰ ਫੜ ਲਿਆ, ਫੜ ਕੇ ਗਹਿਰੀ ਲਿਆਂਦਾ। ਗਹਿਰੀ ਲਿਆ ਕੇ ਨਾ ਗੱਡਾ ਖੜ੍ਹਾ ਕਰਕੇ ਖੂੰਜਿਆਂ ਤੇ, ਉਹਦੇ ਨਾਲ ਪਾ ਕੇ ਰੱਸਾ ਗੱਡੇ ਨਾਲ ਫਾਹਾ ਦਿੱਤਾ। ਇੱਕ ਗੱਲ ਇਹਨੇ ਕਹਿ ਤੀ ਸੀ, ਆਂਹਦਾ ਲੈ ਜਦੋਂ ਮੇਰੀ ਘੰਡੀ ਟੁੱਟੀ, ਤੁਹਾਡਾ ਇੱਕ ਮੇਰੇ ਨਾਲ ਮਰੂ। ਪਤਾ ਨਹੀਂ ਕੀ ਇਲਮ ਸੀ। ਜਦੋਂ ਘੰਡੀ ਟੁੱਟੀ ਤਾਂ ਹੌਲਦਾਰ ਘੋੜੇ ਤੇ ਖੜ੍ਹਾ ਸੀ, ਘੇਰਾ ਪਾਇਆ ਸੀ ਪਾਸੇ ਵੀ ਕੋਈ ਛੁਡਾਉਣ ਵਾਲੇ ਨਾ ਆ ਜਾਣ ਬਾਹਰੋਂ ਬੰਦੇ। ਤੇ ਘੋੜਾ ਟੱਪਿਆ ਤੇ ਹੌਲਦਾਰ ਦੀ ਨਾਲ ਹੀ ਧੌਣ ਟੁੱਟ ਗਈ ਡਿੱਗ ਕੇ। ਇਹ ਗਹਿਰੀ ਦਾ ਬਿਲਕੁਲ ਜਿੰਨੀ ਗੱਲ ਕਹੂੰ ਮੈਂ ਝੂਠ ਨਾ ਕਹੂੰ, ਸੱਚੀ ਹੋਊ। ਇਹ ਗਹਿਰੀ ਦਾ ਹੋਇਆ ਪਤਾ, ਅੰਗਰੇਜ਼ਾਂ ਵੇਲੇ ਹੋਇਆ ਇਹ। ਇੱਥੇ ਲਿਆ ਕੇ ਫਾਹਾ ਦਿੱਤਾ।